ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ। ਸਾਡੇ ਵਾਸਤੇ canada ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ, ਸਾਡੇ ਬਹੁਤ ਸਾਰੇ ਦਰਸ਼ਕ ਹਾਲੇ ਵੀ ਇਹੋ ਜਿਹੇ ਨੇ ਜਿਨ੍ਹਾਂ ਨੇ ਜੋ ਸ਼ੋਅ ਦੇਖਦੇ ਨੇ ਪਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ ਗੱਲ ਕਰਦੇ ਹਾਂ ਵੀ ਅੱਜ ਦਾ ਦਿਨ ਕਿਹੜੀਆਂ ਖਬਰਾਂ ਦੇ ਉੱਪਰ ਅਸੀਂ ਸਾਂਝ ਪਾਵਾਂਗੇ, ਜਿੱਥੇ ਟਰੱਕਿੰਗ ਦੇ ਨਾਲ ਜੁੜੀਆਂ ਵੱਡੀਆਂ ਅਪਡੇਟਸ ਸਾਹਮਣੇ ਆਈਆਂ ਨੇ। ਕੈਲੀਫੋਰਨੀਆ ਦੇ ਕੋਲੋਂ ਇਹ ਪਾਵਰ ਖੋਹੀ ਜਾ ਸਕਦੀ ਹੈ, ਜਿਸ ਦੇ ਵਿੱਚ ਉਹਨਾਂ ਕੋਲ ਹੁਣ ਅੱਗੇ ਹੱਕ ਨਹੀਂ ਹੋਏਗਾ ਕਿ ਉਹ ਕਿਸੇ ਨੂੰ ਵੀ ਜਿਹੜਾ CDL ਜਾਰੀ ਕਰ ਸਕਣ। ਇਸ ਦੇ ਉੱਪਰ ਜੋ ਅਪਡੇਟ ਹੈ ਉਸ ਦੇ ਬਾਰੇ ਤੇ ਨਾਲ ਦੀ ਨਾਲ ਜੋ ਇੱਕ ਵੱਡਾ ਝਟਕਾ ਲੱਗਾ ਹੈ ਨਾਨ ਡੋਮਿਸਾਈਲ CDL ਦੇ ਸੰਬੰਧ ਦੇ ਵਿੱਚ ਕੈਲੀਫੋਰਨੀਆ ਸੂਬੇ ਤੋਂ, ਇਹ ਵੀ ਅਪਡੇਟ ਹੈ, ਉਸ ਦੇ ਉੱਪਰ ਵੀ ਗੱਲਬਾਤ ਕਰਾਂਗੇ। ਤੇ ਇੱਕ ਛੋਟੇ ਜਿਹੜਾ ਬੱਚਾ ਹੈ ਉਸ ਨੂੰ ਡਿਪੋਰਟ ਕੀਤਾ ਗਿਆ ਹੈ ਬਜਾਏ ਇਸ ਚੀਜ਼ ਦੇ ਵੀ ਉਹ USA citizen ਸੀ। ਇਸ ਸੰਬੰਧੀ ਵੀ ਜਿਹੜੀ ਡਿਟੇਲ ਹੈ ਹੁਣ ਤੱਕ ਸਾਹਮਣੇ ਆਈ, ਉਸ ਦੀ ਜਾਣਕਾਰੀ ਦੇਵਾਂਗੇ। ਤੁਹਾਡੇ ਵਾਲੇ ਪਾਸੇ ਤੋਂ ਭਾਵ ਕਿ canada ਤੋਂ ਕਿਹੜੀਆਂ ਖਬਰਾਂ ਨੇ?
ਬਿਲਕੁਲ ਜੀ, canada ਤੋਂ ਵੀ ਕਾਫੀ ਖਾਸ ਖਬਰਾਂ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਆਪਾਂ ਸਰੀ ਸ਼ਹਿਰ ਤੋਂ। ਸਰੀ ਸ਼ਹਿਰ ਦੇ ਵਿੱਚ 2 ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੰਨਿਆ ਇਹ ਜਾ ਰਿਹਾ ਕਿ ਇਹ ਐਕਸਟੋਰਸ਼ਨ ਦੇ ਜਿਹੜੇ ਮਾਮਲਿਆਂ ਨਾਲ ਜੁੜੇ ਹੋ ਸਕਦੇ ਨੇ, ਉਹਨਾਂ ਕੋਲ ਹਥਿਆਰ ਵੀ ਹੋਏ। ਛੋਟੀ ਉਮਰ ਦੇ 2 ਪੰਜਾਬੀ ਨੌਜਵਾਨ ਨੇ, ਚੜ੍ਹਦੀ ਉਮਰ ਦੇ, ਉਸ ਦੀ ਗੱਲਬਾਤ ਕਰਾਂਗੇ। ਸਰੀ ਦੇ ਮੇਅਰ ਨੇ ਸਰੀ 'ਚ ਐਮਰਜੈਂਸੀ ਲਾਉਣ ਦੀ ਗੱਲ ਆਖੀ ਆ, ਮੰਗ ਕੀਤੀ ਹੈ ਫੈਡਰਲ ਸਰਕਾਰ ਤੋਂ, ਉਸ ਉੱਤੇ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਇੰਦਰਪ੍ਰੀਤ ਜੀ, mark carney ਤੇ ਜਿਹੜੇ donald trump ਨੇ ਉਹਨਾਂ ਦੇ ਵਿਚਕਾਰ ਗੱਲਬਾਤ ਹੋਈ ਆ। ਪਿਛਲੇ ਦਿਨੀ ਬਹੁਤ ਤਿੱਖੇ ਬਿਆਨ ਟਰੰਪ ਸਾਹਿਬ ਦਿੱਤੇ, ਉਸ ਉੱਤੇ ਗੱਲਬਾਤ ਕਰਾਂਗੇ ਕਿ ਦੋਨਾਂ ਲੀਡਰਾਂ ਦੇ ਵਿਚਕਾਰ ਕੀ ਚਰਚਾ ਹੋਈ ਆ। ਤੇ ਇਸ ਤੋਂ ਇਲਾਵਾ ਹੋਰ ਵੀ ਕੁਝ ਖਾਸ ਖਬਰਾਂ ਨੇ ਇੰਦਰਪ੍ਰੀਤ ਜੀ, ਜਿਵੇਂ ਤੁਸੀਂ ਟਰੱਕਿੰਗ ਦੀ ਗੱਲ ਕੀਤੀ ਹੈ, ਇੱਧਰ ਵੀ ਇੱਕ ਖਬਰ ਹੈਗੀ ਆ ਕਿ 8 ਜਾਣਿਆਂ ਨੂੰ ਚਾਰਜ ਕੀਤਾ ਗਿਆ ਜਿਹੜੇ ਰਿਸ਼ਵਤ ਲੈ ਕੇ ਏ ਕਲਾਸ ਲਾਇਸੈਂਸ ਜਿਹੜੇ ਉਹ ਬਣਾ ਕੇ ਦਿੰਦੇ ਸੀ, ਟਰੱਕ ਦੇ ਲਾਇਸੈਂਸ ਬਣਾ ਕੇ ਦਿੰਦੇ ਸੀ। ਸੋ ਉਹਦੇ ਉੱਤੇ ਵੀ ਜਿਹੜੀ ਆਪਾਂ ਗੱਲਬਾਤ ਸਾਂਝੀ ਕਰਾਂਗੇ।
ਜੀ ਮਨਦੀਪ ਜੀ, ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕਰ ਲੈਂਦੇ ਆ ਸਰੀ ਦੀ। ਸਰੀ ਦੇ ਵਿੱਚ ਇਸ ਵੇਲੇ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਦੇ ਨਾਲ ਸਾਰੇ ਜਾਣੂ ਨੇ। ਰੋਜ਼ਾਨਾ ਪ੍ਰੋਗਰਾਮ ਦੇ ਵਿੱਚ ਅਸੀਂ ਵੀ ਅਪਡੇਟ ਦਿੰਦੇ ਆ ਵੀ ਇੱਥੇ ਕਿਹੜੀ ਥਾਂ ਦੇ ਉੱਪਰ ਗੋਲੀ ਚੱਲ ਗਈ। ਹੁਣ ਤਾਂ ਇੱਕ ਦੀ ਬਜਾਏ ਦੋ ਦੋ ਵਾਰ ਵੀ ਗੋਲੀਆਂ ਇੱਕੋ ਦਿਨ ਦੇ ਵਿੱਚ ਚੱਲ ਜਾਂਦੀਆਂ ਨੇ। ਸਰੀ ਤੋਂ ਤਾਜ਼ਾ ਕੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਵੀ ਦੋ ਜਿਹੜੇ ਨੌਜਵਾਨ ਨੇ, ਪੰਜਾਬੀਆਂ ਦਾ ਨਾਮ ਸਾਹਮਣੇ ਆਇਆ, ਉਹਨਾਂ ਨੂੰ ਫੜਿਆ ਗਿਆ ਤੇ ਹੁਣ ਇਹ ਵੀ ਮੰਗ ਹੋਣ ਲੱਗੀ ਹੈ ਵੀ ਇੱਥੇ ਐਮਰਜੈਂਸੀ ਲਗਾਈ ਜਾ ਸਕਦੀ ਹੈ। ਇਸ ਦੇ ਬਾਰੇ ਜੋ ਡਿਟੇਲ ਹੈ ਉਹ ਜ਼ਰੂਰ ਦੱਸ ਦਿਓ।
ਬਿਲਕੁਲ ਜੀ, ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ ਉਸ ਤੋਂ ਪਿਛਲੇ ਸਾਲ ਵੀ ਹਾਲਾਂਕਿ ਕਾਫੀ ਕੇਸ ਆਏ ਸੀ ਤੇ ਪਿਛਲਾ ਸਾਰਾ ਸਾਲ 2025 ਦਾ ਤੇ ਹੁਣ 2026 ਦੇ ਪਹਿਲੇ ਮਹੀਨੇ ਇੰਦਰਪ੍ਰੀਤ ਜੀ ਮੇਰੇ ਖਿਆਲ ਨਾਲ ਇੰਨੇ ਜ਼ਿਆਦਾ ਕੇਸ ਆਏ ਨੇ ਇੱਕ ਮਹੀਨੇ ਵਿੱਚ ਜਿਹੜੇ ਰਿਕਾਰਡ ਟੁੱਟੇ ਨੇ। ਸੋ ਸਰੀ ਇਸ ਵਕਤ ਜਿਹੜੀ ਐਕਸਟੋਰਸ਼ਨ ਦੀ ਅੱਗ ਦੇ ਵਿੱਚ, ਫਿਰੌਤੀਆਂ ਦੀ ਅੱਗ ਦੇ ਵਿੱਚ ਮੱਚ ਰਿਹਾ ਤੇ ਲੋਕ ਬਹੁਤ ਚਿੰਤਤ ਨੇ, ਲਗਾਤਾਰ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ। ਸੋ ਇਸ ਮਸਲੇ ਨੂੰ ਲੈ ਕੇ ਜਿਹੜੀ ਪੁਲਿਸ ਆ ਉਹਦੇ ਉੱਤੇ ਵੀ ਕਾਫੀ ਦਬਾਅ ਆ, ਸਰਕਾਰਾਂ ਉੱਤੇ ਵੀ ਇਸ ਵਕਤ ਕਾਫੀ ਦਬਾਅ ਆ।
ਇਸ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ, ਜਿਹਦੇ ਸੰਬੰਧੀ ਅੱਜ ਆਪਾਂ ਜਾਣਕਾਰੀ ਦੇਣ ਲੱਗੇ ਹਾਂ। ਸੋ ਸਰੀ ਪੁਲਿਸ ਦੇ ਵੱਲੋਂ ਅੱਜ ਸਵੇਰੇ ਇੱਕ ਜਾਣਕਾਰੀ ਜਾਰੀ ਕੀਤੀ ਗਈ, ਪਹਿਲਾਂ ਈਮੇਲ ਰਾਹੀਂ ਤੇ ਉਸ ਤੋਂ ਬਾਅਦ ਮੀਡੀਆ ਨੂੰ ਵੀ ਸੰਬੋਧਨ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਘਟਨਾ ਜਿਹੜੀ ਇਹ 26 ਮਾਰਚ ਦੀ ਆ। 26 ਮਾਰਚ ਨੂੰ ਪੁਲਿਸ ਜਿਹੜੀ ਉਹ ਗਸ਼ਤ ਕਰ ਰਹੀ ਸੀ ਤੜਕੇ, ਤਾਂ ਉਸੇ ਦੌਰਾਨ ਜੋ ਦੱਸਿਆ ਗਿਆ ਪੁਲਿਸ ਦੇ ਵੱਲੋਂ ਕਿ 129 ਸਟਰੀਟ ਤੇ 84 ਐਵਨਿਊ ਦੇ ਸਵੇਰੇ 3:50 ਤੇ ਜਿਹੜਾ ਪੁਲਿਸ ਨੂੰ ਲੱਗਿਆ ਕਿ ਕਿਤੇ ਗੋਲੀਆਂ ਚੱਲਣ ਦੀ ਆਵਾਜ਼ ਆਈ ਆ। ਪੁਲਿਸ ਤੁਰੰਤ ਜਿਹੜੀ ਉਸ ਮੌਕੇ ਗਸ਼ਤ ਕਰ ਰਹੇ ਸੀਗੇ ਕਾਰਾਂ ਦੇ ਵਿੱਚ, ਉਹਨਾਂ ਨੇ ਤੁਰੰਤ ਜਿਹੜਾ ਸੀ ਉਹ ਆਪਣੇ ਕੀ ਕਹਿੰਦੇ ਹੁੰਦੇ ਆ, ਸੌਰੀ, ਸੋ ਤੁਰੰਤ ਉਹ ਹਰਕਤ ਦੇ ਵਿੱਚ ਆ ਗਏ ਤੇ ਇਸ ਤੋਂ ਬਾਅਦ ਉਹਨਾਂ ਨੇ ਝੱਟ ਹੀ ਜਿਹੜੀ ਉਹ ਸਸਪੈਕਟਡ ਕਾਰ ਸੀ, ਜਿਸ ਤੋਂ ਸ਼ੱਕ ਸੀ ਕਿ ਸ਼ੂਟਰ ਹੋ ਸਕਦੇ ਨੇ, ਜਿਨ੍ਹਾਂ ਦੀ ਗੋਲੀ ਚਲਾਈ ਆ ਉਹ ਹੋ ਸਕਦੇ ਆ, ਤਾਂ ਪੁਲਿਸ ਨੇ ਜਿਹੜੀ ਸੀ ਉਹ ਘੇਰ ਲਈ ਤੇ ਉਹਨਾਂ ਨੂੰ ਸੁਰੱਖਿਅਤ ਰੋਕ ਵੀ ਲਿਆ। ਜਿਸ ਤੋਂ ਬਾਅਦ ਪੁਲਿਸ ਦੀ ਗੱਡੀ ਦੀ ਜਾਂਚ ਕੀਤੀ ਗਈ ਪੁਲਿਸ ਵੱਲੋਂ, ਜਿਸ ਦੇ ਵਿੱਚੋਂ ਇੱਕ ਡਰਾਈਵਰ ਤੇ ਨਾਲ ਉਸ ਤੇ ਇੱਕ ਪੈਸੇਂਜਰ ਮਿਲਿਆ। ਉਹਨਾਂ ਦੇ ਕੋਲ ਇੱਕ ਲੋਡਡ ਗਨ ਵੀ ਸੀਗੀ ਤੇ ਉਹਨਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਪੁੱਛਗਿੱਛ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਹ ਜਾਣਕਾਰੀ ਜਾਰੀ ਕੀਤੀ ਹੈ ਕਿ 2 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਤੇ ਉਹਨਾਂ ਦੀ ਉਮਰ ਮਹਿਜ ਇੱਕ ਦੀ 20 ਸਾਲ ਤੇ ਇੱਕ ਦੀ ਜਿਹੜੀ 21 ਸਾਲ ਆ। ਹਰਸ਼ਦੀਪ ਸਿੰਘ ਦੀ ਉਮਰ ਜਿਹੜੀ 20 ਸਾਲ ਆ ਤੇ ਹੰਸਪ੍ਰੀਤ ਦੀ 21 ਸਾਲ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਹਨਾਂ ਨੂੰ ਕਸਟਡੀ ਦੇ ਵਿੱਚ ਜਿਹੜਾ ਉਹ ਰੱਖਿਆ ਹੋਇਆ ਆ ਤੇ ਜਿਹੜੀ 30 ਜਨਵਰੀ ਨੂੰ ਉਹਨਾਂ ਦੀ ਅਗਲੀ ਪੇਸ਼ੀ ਜਿਹੜੀ ਹੋਣੀ ਆ ਬੇਲ ਦੇ ਲਈ ਜਾਂ ਅਗਲੀ ਕਾਰਵਾਈ ਦੇ ਲਈ। ਸੋ ਪੁਲਿਸ ਨੇ ਦੱਸਿਆ ਕਿ ਇਹ ਜਿਹੜੇ ਆ ਦੋਨੇ ਇਹ ਵਿਦੇਸ਼ੀ ਨਾਗਰਿਕ ਨੇ, ਭਾਵ ਕਿ ਇਹ ਜਿਹੜੇ ਨਾ ਤਾਂ ਇੱਥੇ PR ਨੇ, ਨਾ ਇਹਨਾਂ ਕੋਲ ਕੋਈ ਹੋਰ ਸਿਟੀਜ਼ਨ ਵਾਲਾ ਸਟੇਟਸ ਆ, ਇਹ ਬਾਹਰੋਂ ਆਏ ਹੋਏ ਲੋਕ ਨੇ ਅਤੇ ਇਹਨਾਂ ਦੇ ਸੰਬੰਧੀ ਉਹਨਾਂ ਨੇ ਜਾਣਕਾਰੀ Canada ਬਾਰਡਰ ਸਰਵਿਸ ਏਜੰਸੀ ਨੂੰ ਜਿਹੜੀ ਉਹ ਜਾਣਕਾਰੀ ਵੀ ਦੇ ਦਿੱਤੀ ਹੈ ਦੋਨਾਂ ਦੇ ਬਾਰੇ। ਸੋ ਜਿਹਦਾ ਮਤਲਬ ਇਹ ਆ ਕਿ ਇਸ ਤੋਂ ਬਾਅਦ ਇਹਨਾਂ ਦੇ ਨਾਲ ਦੀ ਨਾਲ ਜਿੱਥੇ ਇੱਕ ਪਾਸੇ ਕ੍ਰਿਮੀਨਲ ਚਾਰਜ ਜਿਹੜੇ ਲਾਏ ਗਏ ਨੇ ਉਹ ਚੱਲਣਗੇ, ਉਹਨਾਂ ਤੇ ਕਾਰਵਾਈ ਹੋਵੇਗੀ, ਦੂਜੇ ਪਾਸੇ immigration ਵਾਲੇ ਪਾਸਿਓਂ ਜਿਹੜਾ ਇਹਨਾਂ ਉੱਤੇ ਜਿਹੜੀ ਉਹ ਕਾਫੀ ਸਖਤਾਈ ਹੋ ਸਕਦੀ ਆ। ਤੇ ਜੇਕਰ ਇਹ ਹਾਲਾਂਕਿ ਕਿਉਂਕਿ ਰੰਗੇ ਹੱਥੀਂ ਫੜੇ ਗਏ ਨੇ, ਇਹਨਾਂ ਕੋਲੋਂ ਗਨ ਵੀ ਮਿਲੀ ਆ, ਇੰਨਾ ਵੀ ਕਾਫੀ ਆ, ਪਰ ਫਿਰ ਵੀ ਜਿਹੜਾ ਉਸ ਤੋਂ ਬਾਅਦ ਜੇਕਰ ਕੋਈ ਸੀਰੀਅਸ ਇਹਨਾਂ ਤੇ ਕ੍ਰਾਈਮ ਸਾਬਤ ਨਹੀਂ ਹੁੰਦਾ ਤਾਂ ਤਾਂ ਵੀ ਇਹਨਾਂ ਨੂੰ ਡਿਪੋਰਟ ਜਿਹੜਾ ਉਹ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੂੰ Canada ਦੇ ਵਿੱਚ ਨਾ ਰਹਿਣ ਦੇ ਕਾਬਲਯੋਗ ਜਿਹੜਾ ਉਹ ਐਲਾਨਿਆ ਜਾ ਸਕਦਾ ਆ। ਜਿੰਨੇ ਕੁ ਚਾਰਜਸ ਹੁਣ ਵੀ ਲੱਗ ਗਏ ਨੇ, ਹਾਲਾਂਕਿ ਪੁਲਿਸ ਦਾ ਕਹਿਣਾ ਕਿ ਉਹ ਜਾਂਚ ਕਰ ਰਹੇ ਨੇ ਤੇ ਹੋਰ ਵੀ ਇਹਨਾਂ ਤੇ ਜਿਹੜੇ ਚਾਰਜਸ ਉਹ ਆਉਣ ਵਾਲੇ ਸਮੇਂ 'ਚ ਲੱਗ ਸਕਦੇ ਨੇ, ਕਿਉਂਕਿ ਪੁਲਿਸ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਾ ਵੀ ਇਹਨਾਂ ਨੇ ਗੋਲੀ ਕਿੱਥੇ ਚਲਾਈ ਆ, ਕਿੱਥੇ ਨਹੀਂ ਚਲਾਈ, ਜਾਂ ਚਲਾਈ ਵੀ ਹੈ ਜਾਂ ਨਹੀਂ। ਹਾਲੇ ਸਿਰਫ ਜਿਹੜਾ ਹਥਿਆਰ ਇਹਨਾਂ ਕੋਲੋਂ ਮਿਲਿਆ ਲੋਡਡ ਗਨ, ਉਹਦੇ ਹਿਸਾਬ ਨਾਲ ਜਿਹੜੇ ਇਹ ਚਾਰਜਸ ਲੱਗੇ ਨੇ। ਬਾਕੀ ਪੁਲਿਸ ਨੂੰ ਇਹ ਵੀ ਉਮੀਦ ਹੈਗੀ ਆ ਕਿ ਅੱਗੇ ਜਾ ਕੇ ਸ਼ਾਇਦ ਇਹਨਾਂ ਕੋਲੋਂ ਲੀਡ ਮਿਲੇ ਤੇ ਹੋਰ ਵੀ ਜਿਹੜੇ ਲੋਕ ਨੇ ਇਸ ਨਾਲ ਸੰਬੰਧਿਤ ਜਾਂ ਹੋਰ ਜਿਹੜੀਆਂ ਕੁਝ ਤਾਰਾਂ ਜੁੜਦੀਆਂ ਨੇ ਉਹ ਵੀ ਅਸੀਂ ਹੋਰ ਪਰਦਾਫਾਸ਼ ਕਰ ਸਕੀਏ। ਸੋ ਇਹ ਇੱਕ ਵੱਡੀ ਖਬਰ ਆ ਜੀ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਸਰੀ ਦੇ ਸਰੀ ਸਿਟੀ ਕੌਂਸਲ ਦੇ ਵਿੱਚ ਅੱਜ ਮਤਾ ਪਾਸ ਹੋਇਆ ਇੱਕ ਬੀਤੀ ਸ਼ਾਮ ਜੀ, ਉਹਦੇ ਵਿੱਚ ਇਹ ਮੰਗ ਕੀਤੀ ਗਈ ਆ। ਮੇਅਰ ਬ੍ਰੈਂਡਾ ਲੌਕ ਨੇ ਮਤਾ ਪਾਸ ਕੀਤਾ ਸੀ ਤੇ 8 ਦੇ 8 ਜਿਹੜੇ ਕੌਂਸਲਰ ਸੀ, ਜਿਹੜੇ ਸੱਤਾ ਧਿਰ ਦੇ ਤੇ ਵਿਰੋਧੀ ਧਿਰ ਦੇ, ਸਾਰੇ ਇੱਕ ਮਤ ਨਜ਼ਰ ਆਏ ਤੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ, ਜਿਹਦੇ 'ਚ ਮੰਗ ਕੀਤੀ ਗਈ ਹੈ ਫੈਡਰਲ ਸਰਕਾਰ ਤੋਂ ਕਿ ਸਰੀ ਦੇ ਵਿੱਚ ਐਮਰਜੈਂਸੀ, ਜਿਹੜੇ ਸਟੇਟ ਆਫ ਐਮਰਜੈਂਸੀ ਦਾ ਐਲਾਨ ਕੀਤਾ ਜਾਵੇ। ਇਹ ਜੋ ਫਿਰੌਤੀਆਂ ਦੇ ਮਾਮਲੇ ਚੱਲ ਰਹੇ ਨੇ ਜਾਂ ਜਿੰਨੀਆਂ ਵੀ ਇਹ ਗੋਲੀਆਂ ਚੱਲ ਰਹੀਆਂ ਨੇ, ਇਹ ਸਭ ਨੂੰ ਮੱਦੇਨਜ਼ਰ ਦੇਖਦਿਆਂ ਹੋਇਆ ਜਿਹੜਾ ਉਹ ਸਟੇਟ ਆਫ ਐਮਰਜੈਂਸੀ ਦਾ ਐਲਾਨ ਕੀਤਾ ਜਾਵੇ, ਜਿਸ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਫੈਡਰਲ ਸਰਕਾਰ ਆਪਣੇ ਪੱਧਰ ਤੇ ਫੌਜ ਭੇਜ ਕੇ ਜਾਂ ਕਿਸੇ ਤਰੀਕੇ ਸੜਕਾਂ ਨੂੰ ਸੁਰੱਖਿਅਤ ਬਣਾਵੇ। ਸੋ ਇਹ ਜਿਹੜੀ ਮੰਗ ਆ ਉਹ ਕੀਤੀ ਗਈ ਆ। ਹਾਲਾਂਕਿ ਕੁਝ ਲੋਕ ਇਹ ਕਹਿ ਰਹੇ ਕਿ ਐਮਰਜੈਂਸੀ ਲੱਗ ਗਈ ਆ, ਸੋ ਐਮਰਜੈਂਸੀ ਨਹੀਂ ਲੱਗੀ, ਪਰ ਇਹ ਜਿਹੜੀ ਮੰਗ ਕੀਤੀ ਆ। ਸੋ ਹੁਣ ਦੇਖਦੇ ਆ ਅੱਗੇ ਫੈਡਰਲ ਸਰਕਾਰ ਕਿਸ ਤਰੀਕੇ ਨਾਲ ਇਹਨੂੰ ਲੈਂਦੀ ਆ। ਇਸ ਤੋਂ ਇਲਾਵਾ ਜਿਹੜਾ ਇੱਕ ਹੈਲੀਕਾਪਟਰ ਮੰਗਿਆ ਜਾ ਰਿਹਾ ਸੀ ਇੰਦਰਪ੍ਰੀਤ ਜੀ, ਉਹ ਵੀ BCRCMP ਵੱਲੋਂ ਅੱਜ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੋਅਰ ਮੇਨਲੈਂਡ ਲਈ ਖਾਸ ਤੌਰ ਤੇ ਇੱਕ ਹੈਲੀਕਾਪਟਰ ਮੰਗਿਆ ਜਾ ਰਿਹਾ ਸੀਗਾ, ਕਿਉਂਕਿ ਪੂਰੇ ਮੈਟਰੋ ਵੈਨਕੂਵਰ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਇੱਕੋ ਹੀ ਹੈਲੀਕਾਪਟਰ ਹੈ ਤੇ ਉਹੀ ਸਾਰੇ ਵਰਤਦੇ ਨੇ ਤੇ ਮੌਕੇ ਸਿਰ ਕਈ ਵਾਰ ਉਹ ਮਿਲਦਾ ਵੀ ਨਹੀਂ। ਸੋ ਹੁਣ ਜਿਹੜਾ ਇੱਕ ਹੈਲੀਕਾਪਟਰ ਹੈ ਉਹ ਲੋਅਰ ਮੇਨਲੈਂਡ ਦੇ ਵਿੱਚ ਖਾਸ ਤੌਰ ਤੇ ਐਕਸਟੋਰਸ਼ਨ ਦੇ ਮਾਮਲੇ ਦੇ ਲਈ ਗਸ਼ਤ ਦੇ ਵਿੱਚ ਰਹੇਗਾ, ਜਾਂ ਅਸੀਂ ਹੁਣ ਇਹ ਦੇਖ ਸਕਦੇ ਹਾਂ ਕਿ ਸਰੀ ਦੇ ਉੱਤੇ ਰਾਤ ਨੂੰ ਵੀ ਜਿਹੜਾ ਹੈਲੀਕਾਪਟਰ ਹੈ ਉਹ ਉੱਡਦਾ ਰਹੇਗਾ, ਤਾਂ ਕਿ ਜਿਹੜੇ ਗੋਲੀਆਂ ਚਲਾ ਕੇ ਭੱਜਦੇ ਨੇ ਉਹਨਾਂ ਦਾ ਪਿੱਛਾ ਕੀਤਾ ਜਾ ਸਕੇ। ਸੋ ਇਹ ਜਾਣਕਾਰੀ ਜਿਹੜੀ ਉਹ ਸਾਹਮਣੇ ਆ ਰਹੀ ਆ। ਸੋ ਲੱਗਦਾ ਇਹ ਹੈ ਕਿ ਇੰਦਰਪ੍ਰੀਤ ਜੀ, ਕਿਉਂਕਿ ਜ਼ਿਆਦਾ ਮਾਮਲੇ ਇੱਧਰਲੇ ਪਾਸੇ ਲੋਅਰ ਮੇਨਲੈਂਡ ਦੇ ਵਿੱਚ ਸਰੀ ਵਿੱਚ ਤੇ ਐਬਸਫੋਰਡ ਦੇ ਵਿੱਚ ਆ ਰਹੇ ਨੇ, ਸੋ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਇਹ ਹੈਲੀਕਾਪਟਰ ਹੈ ਉਹ ਤੈਨਾਤ ਰਹਿ ਸਕਦਾ। ਸੋ ਹੋਰ ਵੀ ਕਾਫੀ ਖਬਰਾਂ ਨੇ ਇੰਦਰਪ੍ਰੀਤ ਜੀ ਇਹ ਸਾਰੇ ਮਸਲੇ ਨਾਲ ਜੁੜੀਆਂ ਹੋਈਆਂ। ਉਧਰ ਕੈਲਗਰੀ ਵਾਲਾ ਮਸਲਾ ਵੀ ਕਾਫੀ ਮਘਿਆ ਹੋਇਆ, ਜਿੱਥੇ ਗਾਇਕ ਵੀਰ ਦਵਿੰਦਰ ਦੇ ਘਰ ਉੱਤੇ ਗੋਲੀਆਂ ਚੱਲੀਆਂ ਸੀਗੀਆਂ। ਸੋ ਕਾਫੀ ਹੁਣ ਤੱਕ ਕਾਫੀ ਕੁਝ ਹੋ ਰਿਹਾ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਅਮਰੀਕਾ ਦੀ, ਤੇ ਅਮਰੀਕਾ ਉੱਤੇ ਇੱਕ ਬਹੁਤ ਵੱਡੀ ਖਬਰ ਇੰਦਰਪ੍ਰੀਤ ਜੀ ਸਾਹਮਣੇ ਆ ਰਹੀ ਹੈ, ਖਾਸ ਤੌਰ ਤੇ ਕੈਲੀਫੋਰਨੀਆ, ਕਿਉਂਕਿ ਆਪਣਾ ਬਹੁਤਾ ਭਾਈਚਾਰਾ ਉਹ ਕੈਲੀਫੋਰਨੀਆ ਵਿੱਚ ਵਸਦਾ ਤੇ ਟਰੱਕਿੰਗ ਜਿਹੜੀ ਹੈ ਉੱਥੇ ਕਾਫੀ ਵੱਡੀ ਪੱਧਰ ਤੇ ਆਪਣਾ ਭਾਈਚਾਰਾ ਜੁੜਿਆ ਹੋਇਆ ਟਰੱਕਿੰਗ ਦੇ ਨਾਲ। ਸੋ ਇਹ ਜੋ ਜਾਣਕਾਰੀ ਆ ਰਹੀ ਇੰਦਰਪ੍ਰੀਤ ਜੀ ਕਿ ਕੈਲੀਫੋਰਨੀਆ ਤੋਂ CDL ਦੇਣ ਦੀ ਤਾਕਤ ਜਿਹੜੀ ਉਹ ਖੋਹੀ ਜਾ ਸਕਦੀ ਹੈ, ਸੋ ਇੱਕ ਬਹੁਤ ਵੱਡਾ ਝਟਕਾ ਹੋ ਸਕਦਾ ਆ। ਸੋ ਇਸ ਸੰਬੰਧੀ ਦੱਸਿਓ ਵੀ ਇਹ ਅਪਡੇਟ ਕਿਉਂ ਆ ਰਹੀ ਆ, ਇਹਦੇ ਪਿੱਛੇ ਪੂਰੀ ਜਾਣਕਾਰੀ ਕੀ ਹੈ?
ਜੀ ਬਿਲਕੁਲ ਮਨਦੀਪ ਜੀ, ਟਰੱਕਿੰਗ ਦੇ ਜਿਹੜੀ ਸੰਬੰਧ ਦੇ ਵਿੱਚ ਇਸ ਵੇਲੇ ਸਖਤੀ ਦੇਖਣ ਮਿਲ ਰਹੀ ਹੈ। ਅਜਿਹੇ ਦੇ ਵਿੱਚ ਹੁਣ ਦੋ ਵੱਡੀਆਂ ਅਪਡੇਟ ਸਾਹਮਣੇ ਆਈਆਂ ਨੇ, ਜਿੱਥੇ ਇੱਕ ਤਾਂ ਜੋ ਕੈਲੀਫੋਰਨੀਆ ਦੇ ਕੋਲੋਂ ਇਹ ਹੱਕ ਖੋਹਿਆ ਜਾ ਸਕਦਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ CDL ਕਿਸੇ ਨੂੰ ਜਾਰੀ ਕਰ ਸਕਦੇ ਨੇ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ ਇੱਕ ਹੋਰ ਜਿਹੜੀ ਦੂਸਰੀ ਜਾਣਕਾਰੀ ਹੈ, ਜਿੱਥੇ ਇੱਕ ਚਾਈਨੀਜ਼ ਜਿਹੜੀ ਐਸੋਸੀਏਸ਼ਨ ਸੀ, ਟਰੱਕਿੰਗ ਐਸੋਸੀਏਸ਼ਨ, ਉਹਨਾਂ ਵੱਲੋਂ ਕੇਸ ਕੀਤਾ ਗਿਆ ਸੀ, ਜਿੱਥੇ ਉਹਨਾਂ ਨੇ ਮੰਗ ਕੀਤੀ ਸੀ ਵੀ ਜਿਹੜੇ ਨਾਨ ਡੋਮਿਸਾਈਲ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਉਹਨਾਂ ਨੂੰ ਜਿਹੜਾ ਟਰੱਕ ਚਲਾਉਣ ਦੀ ਇਜਾਜ਼ਤ ਜਿਹੜੀ ਹੈ ਉਸ ਨੂੰ ਅੱਗੇ ਜਾਰੀ ਰੱਖਿਆ ਜਾਵੇ। ਇਸ ਸੰਬੰਧੀ ਜਿਹੜੀ ਹੈ ਉਹ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਵੱਡੀ ਅਪਡੇਟ ਜੋ ਕੈਲੀਫੋਰਨੀਆ ਨੂੰ ਹੁਣ ਧਮਕੀ ਦਿੱਤੀ ਜਾ ਰਹੀ ਹੈ, ਉਸ ਦੇ ਉੱਪਰ ਗੱਲਬਾਤ ਕਰ ਲੈਂਦੇ ਹਾਂ, ਜਿੱਥੇ ਟਰਾਂਸਪੋਰਟੇਸ਼ਨ ਸੈਕਟਰੀ ਵੱਲੋਂ ਕਿਹਾ ਗਿਆ ਹੈ ਵੀ ਹੋ ਸਕਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੈਲੀਫੋਰਨੀਆ ਦੇ ਕੋਲੋਂ ਇਹ ਹੱਕ ਵਾਪਸ ਲੈ ਲਈਏ ਕਿ ਉਹ ਕਿਸੇ ਨੂੰ ਵੀ ਜਿਹੜਾ CDL ਜਾਰੀ ਕਰ ਸਕਣ। ਇਸ ਦੇ ਪਿੱਛੇ ਕਾਰਨ ਉਹਨਾਂ ਨੇ ਸਪਸ਼ਟ ਕੀਤਾ। ਉਹ ਕਹਿੰਦੇ ਵੀ ਅਸੀਂ ਕੈਲੀਫੋਰਨੀਆ ਨੂੰ ਕਿਹਾ ਸੀ ਵੀ ਜਿਹੜੇ ਨਾਨ ਡੋਮਿਸਾਈਲ CDL ਜਿਹੜੇ ਕਿ ਸਹੀ ਤਰੀਕੇ ਦੇ ਨਾਲ ਜਾਰੀ ਨਹੀਂ ਕੀਤੇ ਗਏ, ਉਹਨਾਂ ਨੂੰ ਰੱਦ ਕੀਤਾ ਜਾਵੇ, ਪਰ ਕਹਿੰਦੇ ਵੀ ਉਹਨਾਂ ਨੇ ਐਕਸਟੈਂਸ਼ਨ ਦਿੱਤੀ, ਜਿਸ ਤੋਂ ਬਾਅਦ ਅਸੀਂ ਮਿਲੀਅਨਸ ਦੇ ਵਿੱਚ ਫੰਡਿੰਗ ਰੋਕ ਲਈ। ਉਹ ਕਹਿੰਦੇ ਵੀ 17,000 ਨੂੰ ਰੋਕ, ਮਾਫ ਕਰਨਾ, 17,000 ਜਿਹੜੇ ਲਾਇਸੈਂਸ ਰੱਦ ਕਰਨ ਜਾ ਰਿਹਾ ਕੈਲੀਫੋਰਨੀਆ, ਉਹ ਕਹਿੰਦੇ ਵੀ ਇੰਨੇ ਜਿਹੜੇ ਲਾਇਸੈਂਸ ਨੇ ਉਹ ਘੱਟ ਨੇ, ਹੋਰ ਵੀ ਜਿਹੜੇ ਰੱਦ ਕੀਤੇ ਜਾਣੇ ਚਾਹੀਦੇ ਨੇ। ਜਿਸ ਤੋਂ ਬਾਅਦ ਇਹ ਅੱਜ ਇੱਕ ਵੱਡੀ ਗੱਲ ਉਹਨਾਂ ਵੱਲੋਂ ਕਹਿ ਦਿੱਤੀ ਗਈ। ਉਹ ਕਹਿੰਦੇ ਵੀ ਅਸੀਂ ਹੁਣ ਇਸ ਸੰਬੰਧੀ ਕੰਮ ਕਰਾਂਗੇ ਤਾਂ ਕਿ ਇਹ ਜਿਹੜਾ ਹੱਕ ਹੈ ਉਹ ਕੈਲੀਫੋਰਨੀਆ ਤੋਂ ਵਾਪਸ ਲੈ ਲਿਆ ਜਾਵੇ, ਸੋ ਕਿਸੇ ਨੂੰ ਵੀ ਇਹ CDL ਜਾਰੀ ਨਾ ਕਰਨ ਦਿੱਤਾ ਜਾਵੇ। ਇਸ ਸੰਬੰਧੀ ਇਹ ਗੱਲਬਾਤ ਹੋ ਰਹੀ ਹੈ, ਚਾਹੇ ਕੋਈ ਵਰਕ ਪਰਮਿਟ ਵਾਲੀ CDL ਹੋਣ ਜਾਂ ਫਿਰ ਜਿਹੜੇ US citizens ਨੂੰ ਜਾਂ ਫਿਰ ਗ੍ਰੀਨ ਕਾਰਡ ਹੋਲਡਰਸ ਨੂੰ ਜਿਹੜਾ ਟਰੱਕ ਚਲਾਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਉਸ ਸੰਬੰਧੀ ਵੀ ਇਹ ਜਿਹੜੀ ਸਖਤੀ ਕਰਨ ਦਾ ਫੈਸਲਾ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਦਲਾਵ ਹੁੰਦੇ ਨੇ ਜਾਂ ਕੈਲੀਫੋਰਨੀਆ ਸੂਬੇ ਵੱਲੋਂ ਇਸ ਸੰਬੰਧੀ ਕੀ ਕਦਮ ਚੁੱਕਿਆ ਜਾਂਦਾ ਹੈ, ਉਹਨਾਂ ਦਾ ਕੀ ਪੱਖ ਸਾਹਮਣੇ ਆਉਂਦਾ ਹੈ, ਇਸ ਦੇ ਉੱਪਰ ਵੀ ਅਸੀਂ ਅਪਡੇਟ ਜ਼ਰੂਰ ਹਾਸਲ ਕਰਦੇ ਰਵਾਂਗੇ। ਤੇ ਦੂਜੀ ਜਿਹੜੀ ਮਨਦੀਪ ਜੀ ਵੱਡੀ ਖਬਰ ਹੈ, ਜਿੱਥੇ ਹੁਣ ਕੋਰਟ ਵੱਲੋਂ ਜਿਹੜਾ ਹੈ ਉਹ ਜਿਹੜੇ ਵਰਕ ਪਰਮਿਟ ਹੋਲਡਰਸ ਦੇ CDL ਅੱਗੇ ਐਕਸਟੈਂਡ ਕਰਨ ਦੇ ਉਸ ਦੇ ਹੱਕ ਦੇ ਵਿੱਚ ਫੈਸਲਾ ਨਹੀਂ ਸੁਣਾਇਆ ਗਿਆ। ਇੱਕ ਚਾਈਨੀਜ਼ ਟਰੱਕਿੰਗ ਐਸੋਸੀਏਸ਼ਨ ਵੱਲੋਂ ਪਿਛਲੇ ਦਿਨੀ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ, ਜਿੱਥੇ ਉਹਨਾਂ ਨੇ ਮੰਗ ਕੀਤੀ ਸੀ ਵੀ ਜਿਹੜੇ CDL ਨੇ ਅੱਗੇ ਉਹਨਾਂ ਨੂੰ ਐਕਸਟੈਂਡ ਕੀਤਾ ਜਾਵੇ। ਜਿਹੜੇ ਲੋਕਾਂ ਨੂੰ ਚਿੱਠੀਆਂ ਭੇਜ ਦਿੱਤੀਆਂ ਗਈਆਂ ਵੀ ਉਹ ਜਿਹੜੇ ਟਰੱਕ ਨਹੀਂ ਚਲਾ ਸਕਦੇ, ਉਹ ਕਹਿੰਦੇ ਵੀ ਅੱਗੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਜਿਹੜੇ ਐਕਸਟੈਂਡ ਕੀਤੇ ਜਾਣ। ਕੋਰਟ ਦੇ ਵਿੱਚ ਜਦੋਂ ਇਹ ਮਾਮਲਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਮਾਰਚ ਮਹੀਨੇ ਤੱਕ ਜੋ ਮਿਆਦ ਸੀ, ਜਿਨ੍ਹਾਂ ਨੂੰ ਚਿੱਠੀਆਂ ਆਈਆਂ, ਉਹ ਲਾਇਸੈਂਸ ਦੀ ਮਿਆਦ ਉਦੋਂ ਤੱਕ ਕਰ ਦਿੱਤੀ ਗਈ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਿਆ ਜਾਂ ਬਹੁਤ ਸਾਰੇ ਜਿਹੜੇ ਐਸੋਸੀਏਸ਼ਨ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੇ ਇਹ ਸੋਚਿਆ ਵੀ ਹੁਣ ਜੇ ਐਕਸਟੈਂਸ਼ਨ ਮਿਲ ਗਈ ਹੈ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਰਾਹਤ ਦੀ ਚੰਗੀ ਖਬਰ ਵੀ ਮਿਲ ਸਕਦੀ ਹੈ, ਪਰ ਅਜਿਹਾ ਨਹੀਂ ਹੋ ਸਕਿਆ। ਕੋਰਟ ਨੇ ਜਿਹੜਾ ਇੱਕ ਵੱਡਾ ਝਟਕਾ ਦਿੱਤਾ, ਉਹ ਕਹਿੰਦੇ ਵੀ ਜਿਹੜਾ ਕੈਲੀਫੋਰਨੀਆ ਨੂੰ ਅਸੀਂ ਫੋਰਸ ਨਹੀਂ ਕਰ ਸਕਦੇ ਕਿ ਉਹ ਜਿਹੜੇ ਅੱਗੇ ਲਾਇਸੈਂਸ ਨੇ ਉਹਨਾਂ ਨੂੰ ਐਕਸਟੈਂਡ ਕਰਨ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਵੀ ਇਸ ਨੂੰ ਲੈ ਕੇ ਕੀ ਅਪਡੇਟ ਸਾਹਮਣੇ ਆਉਂਦੀ ਹੈ, ਕਿਉਂਕਿ ਜੋ ਜਕਾਰਾ ਮੂਵਮੈਂਟ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਆਰਗੇਨਾਈਜੇਸ਼ਨ ਸੀ, ਉਹਨਾਂ ਵੱਲੋਂ ਵੀ ਜਿਹੜਾ DMV ਦੇ ਉੱਪਰ ਕੇਸ ਕੀਤਾ ਗਿਆ ਸੀ। ਇਸ ਦੇ ਉੱਪਰ ਵੀ ਅਸੀਂ ਡਿਟੇਲ ਦੇ ਵਿੱਚ ਜ਼ਰੂਰ ਖਬਰ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਅਪਡੇਟ ਹੈ। ਪਰ ਫਿਲਹਾਲ ਇਹ ਜਿਹੜੀਆਂ ਦੋ ਖਬਰਾਂ ਆਈਆਂ ਨੇ ਜਾਂ ਅਪਡੇਟ ਕਹਿ ਲਈਏ, ਇਹ ਕੋਈ ਚੰਗੀਆਂ ਤੇ ਬਹੁਤੀਆਂ ਰਾਹਤ ਭਰੀਆਂ ਫਿਲਹਾਲ ਸਾਹਮਣੇ ਨਹੀਂ ਆਈਆਂ।
ਜੀ ਬਿਲਕੁਲ, ਸੋ ਇਹ ਕਾਫੀ ਵੱਡੀ ਅਪਡੇਟ ਹੈ ਕਿਉਂਕਿ ਕੈਲੀਫੋਰਨੀਆ ਆਪਣੇ ਆਪ 'ਚ ਇੱਕ ਬਹੁਤ ਵੱਡਾ ਸੂਬਾ ਆ ਤੇ ਇੱਕ ਵੱਡੀ ਆਰਥਿਕਤਾ ਵੀ ਅਸੀਂ ਕਹਿ ਸਕਦੇ ਹਾਂ ਅਮਰੀਕਾ ਦੇ ਵਿੱਚ, ਔਰ ਵੱਡੀ ਆਰਥਿਕਤਾ ਟਰੱਕਿੰਗ ਦੇ ਸਿਰ ਤੇ ਵੀ ਕਹਿ ਸਕਦੇ ਹਾਂ, ਤੇ ਆਪਣਾ ਭਾਈਚਾਰਾ ਇਸ ਨਾਲ ਬਹੁਤ ਗੰਭੀਰਤਾ ਨਾਲ ਜਿਹੜਾ ਜਾਂ ਬਹੁਤ ਜ਼ਿਆਦਾ ਜੁੜਿਆ ਹੋਇਆ। ਸੋ ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ ਜਿਹੜੀ ਵੀ ਅਪਡੇਟ ਹੋਈ ਇੰਦਰਪ੍ਰੀਤ ਜੀ, ਆਪਾਂ ਦਰਸ਼ਕਾਂ ਨਾਲ ਸਾਂਝੀ ਕਰਦੇ ਰਹਾਂਗੇ।
ਜੀ ਬਿਲਕੁਲ। ਮਨਦੀਪ ਜੀ, ਇਸ ਤੋਂ ਬਾਅਦ ਹੁਣ ਅਸੀਂ ਜੋ ਇੱਥੇ ਟਰੱਕਿੰਗ ਦੇ ਵਿੱਚ ਹੋ ਰਿਹਾ ਉਸ ਦੀ ਤਾਂ ਗੱਲਬਾਤ ਕੀਤੀ ਹੈ, ਪਰ canada ਤੋਂ ਵੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪਤਾ ਲੱਗਿਆ ਵੀ ਫਰਾਡ ਦੇ ਤਰੀਕੇ ਦੇ ਨਾਲ ਲਾਇਸੈਂਸ ਜਾਰੀ ਕੀਤੇ ਜਾ ਰਹੇ ਸੀ, ਉਸ ਦੇ ਸੰਬੰਧੀ ਵੀ ਹੁਣ ਕਾਰਵਾਈ ਹੋਈ ਹੈ। 8 ਜਣਿਆਂ ਨੂੰ ਚਾਰਜ ਕੀਤੇ ਜਾਣ ਦੇ ਬਾਰੇ ਪਤਾ ਲੱਗਿਆ ਹੈ। ਸੋ ਇਸ ਦੇ ਬਾਰੇ ਡਿਟੇਲ ਦੇ ਦਿਓ।
ਜੀ ਬਿਲਕੁਲ ਇੰਦਰਪ੍ਰੀਤ ਜੀ, ਸੋ ਇਹ ਕਾਫੀ ਲੰਮੇ ਸਮੇਂ ਤੋਂ canada ਦੇ ਵਿੱਚ ਰੌਲਾ ਪੈ ਰਿਹਾ, ਖਾਸ ਤੌਰ ਤੇ ਅੰਟਾਰੀਓ ਵਾਲੇ ਪਾਸੇ ਤਾਂ ਕਾਫੀ ਸਮੇਂ ਤੋਂ ਜਿਹੜਾ ਉੱਥੇ ਦਾ ਟਰਾਂਸਪੋਰਟੇਸ਼ਨ ਵਿਭਾਗ ਹੈ ਉਹ ਇਸ ਮਸਲੇ ਉੱਤੇ ਜਿਹੜਾ ਕਾਫੀ ਗੰਭੀਰ ਆ, ਜਿਨ੍ਹਾਂ ਨੇ ਜਿਹੜਾ ਪਿਛਲੇ ਦਿਨੀ ਆਪਾਂ ਇੱਕ ਪ੍ਰੋਗਰਾਮ 'ਚ ਜਾਣਕਾਰੀ ਦਿੱਤੀ ਸੀ ਕਿ 66 ਸਕੂਲਾਂ ਦੇ ਲਾਇਸੈਂਸ ਜਿਹੜੇ ਉਹ ਰੱਦ ਕਰ ਦਿੱਤੇ ਸੀਗੇ ਤੇ ਹੁਣ ਉਸ ਤੋਂ ਅੱਗੇ ਇੱਕ ਕਦਮ ਜਿਹੜਾ ਵਧਿਆ ਗਿਆ ਤੇ ਹੁਣ 8 ਜਾਣਿਆਂ ਨੂੰ ਚਾਰਜ ਜਿਹੜਾ ਕੀਤਾ ਗਿਆ। ਇੰਦਰਪ੍ਰੀਤ ਜੀ, ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਰਿਸ਼ਵਤ ਲੈ ਕੇ ਜਿਹੜੇ ਆ ਉਹ ਲਾਇਸੈਂਸ ਜਿਹੜੇ ਆ ਉਹ ਬਣਾਏ ਜਾ ਰਹੇ ਸੀਗੇ, ਜੋ ਦੋਸ਼ ਲੱਗੇ ਨੇ। 8 ਜਾਣੇ ਚਾਰਜ ਹੋਏ ਨੇ ਤੇ ਇਹਦੇ ਵਿੱਚ ਜੋ ਨਾਵਾਂ ਤੋਂ ਲੱਗ ਰਿਹਾ ਕਿ 4 ਜਿਹੜੇ ਨੇ ਉਹ ਪੰਜਾਬੀ ਨੇ। ਸੋ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਆ ਜੀ ਕਿ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ 8 ਲੋਕਾਂ ਨੂੰ ਚਾਰਜ ਕੀਤਾ ਗਿਆ, ਜਿਹੜੇ ਖਾਸ ਤੌਰ ਤੇ class A licence commercial truck ਚਲਾਉਣ, ਜਿਹੜੇ ਲਾਰਜ ਕਮਰਸ਼ੀਅਲ ਟਰੱਕ ਚਲਾਉਣ ਲਈ ਵਰਤੇ ਜਾਂਦੇ ਨੇ। ਸੋ ਉਹਨਾਂ ਦੇ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਕੁਝ ਐਪਲੀਕੈਂਟ ਸੀਗੇ ਉਹਨਾਂ ਨੇ ਰਿਸ਼ਵਤ ਦਿੱਤੀ ਸੀ ਇਹਨਾਂ ਕੇਸਾਂ ਦੇ ਵਿੱਚ ਲਾਇਸੈਂਸ ਬਣਾਉਣ ਦੇ ਲਈ, ਜਿਸ ਤੋਂ ਬਾਅਦ ਜਿਹੜੀ ਇਹ ਜਾਂਚ ਖੁੱਲ੍ਹ ਗਈ ਸੀ ਤੇ ਇਹ ਵੀ ਪਤਾ ਲੱਗਿਆ ਕਿ ਸ਼ਾਇਦ ਕੋਈ ਅੰਦਰ ਖਾਤੇ ਵਿਟਨੈਸ ਵੀ ਬਣਿਆ ਵਾ, ਜਿਸ ਕਰਕੇ ਜਿਹੜਾ ਇਹ ਸਾਰੀ ਪੋਲ ਖੁੱਲ੍ਹੀ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਚਾਰਜ ਕੀਤਾ ਗਿਆ, ਉਹਦੇ ਵਿੱਚ ਜਸਪਾਲ ਬੈਨੀਪਾਲ ਉਮਰ 58 ਸਾਲ, ਹਰਮਨਦੀਪ ਉਮਰ 40 ਸਾਲ, ਨਵਦੀਪ ਗਰੇਵਾਲ ਉਮਰ 36 ਸਾਲ, ਵਿਸ਼ਨੂੰ ਕੁਮਾਰ ਉਮਰ 36 ਸਾਲ, ਵਿਕਟਰ ਅਮੇਡ ਉਮਰ 55 ਸਾਲ, ਇਮਰਾਨ ਜਾਫਰ ਉਮਰ 43 ਸਾਲ ਤੇ ਕਰੇਗ ਬੈਰੀ ਉਮਰ 54 ਸਾਲ ਤੇ ਇਸ ਦੇ ਨਾਲ ਹੀ ਮਨਦੀਪ ਮਾਨਸ਼ਾਹੀਆਂ ਉਮਰ 34 ਸਾਲ। ਸੋ ਇਹਨਾਂ ਜਾਣਿਆਂ ਨੂੰ, ਇਹ 8 ਜਾਣਿਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਇਹਨਾਂ ਦੀ ਅਗਲੀ ਪੇਸ਼ੀ ਉਹ ਜਿਹੜੀ ਆ ਵੀਰਵਾਰ ਨੂੰ ਜਿਹੜੀ ਉਹ ਪੈ ਸਕਦੀ ਆ। ਸੋ ਕੁੱਲ ਮਿਲਾ ਕੇ ਜੀ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਐਗਜ਼ਾਮੀਨੇਸ਼ਨ ਸੀਗੇ ਉਹ ਕੰਪਰੋਮਾਈਜ਼ ਕੀਤੇ ਗਏ ਆ ਉਹਨਾਂ ਦੇ ਨਾਲ, ਉਹਨਾਂ ਦੇ ਵਿੱਚ ਜਿਹੜਾ ਤਾਂ ਕਿ ਆਊਟਕਮ ਜਿਹੜੀ ਉਹ ਕਿਸੇ ਤਰੀਕੇ ਉਹਨਾਂ ਦੇ ਹੱਕ 'ਚ ਆ ਸਕੇ। ਜਿਹੜੇ ਐਪਲੀਕੈਂਟ ਸੀਗੇ ਉਹਨਾਂ ਕੋਲੋਂ ਰਿਸ਼ਵਤ ਲਈ ਗਈ ਤੇ ਉਸ ਤਰੀਕੇ ਨਾਲ ਜਿਹੜੇ ਇਹ ਕੀਤੇ ਗਏ ਸੀਗੇ ਡਰਾਈਵਿੰਗ ਟੈਸਟ ਕੰਡਕਟ ਕੀਤੇ ਗਏ ਸੀਗੇ। ਤੇ ਪੁਲਿਸ ਦਾ ਇਹ ਵੀ ਕਹਿਣਾ ਕਿ ਜਿੱਥੇ ਇਹ ਕਿੰਗਸਟਨ ਦੇ ਵਿੱਚ ਕੁਝ ਟੈਸਟ ਹੋਏ ਸੀ ਇਸ ਤਰੀਕੇ ਨਾਲ, ਉੱਥੇ ਹੀ ਗ੍ਰੇਟਰ ਟੋਰਾਂਟੋ ਦੇ ਏਰੀਏ ਦੀਆਂ ਵੀ ਕੁਝ ਲੋਕੇਸ਼ਨਾਂ ਤੇ ਇਸੇ ਤਰੀਕੇ ਨਾਲ ਕੰਮ ਜਿਹੜਾ ਚੱਲ ਰਿਹਾ ਸੀ, ਜਿਸ ਦਾ ਪਰਦਾ ਫਾਸ਼ ਹੁਣ ਪੁਲਿਸ ਨੇ ਕੀਤਾ ਆ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਵੱਡੀ ਇਹ ਖਬਰ ਆ, ਜਾਣਕਾਰੀ ਆ ਤੇ ਪਿਛਲੇ ਕਾਫੀ ਸਮੇਂ ਤੋਂ ਅੰਟਾਰੀਓ ਸਰਕਾਰ ਇਹਨਾਂ ਮਾਮਲਿਆਂ ਤੇ ਸਖਤ ਨਜ਼ਰ ਆ ਰਹੀ ਆ ਤੇ ਹੁਣ ਇਸ ਕਰਕੇ ਵੱਡੀ ਕਾਰਵਾਈ ਇਹ ਕੀਤੀ ਗਈ ਆ। ਬਾਕੀ ਦੇਖਦੇ ਆ, ਕਿਉਂਕਿ ਇਹਨਾਂ ਦੇ ਉੱਤੇ ਜਿਹੜੇ ਉਹ ਬ੍ਰੀਚ ਆਫ ਟਰਸਟ ਦੇ ਚਾਰਜਸ ਲੱਗੇ ਨੇ, ਮਨੀ ਲਾਂਡਰਿੰਗ ਦੇ ਵੀ ਚਾਰਜ ਲੱਗੇ ਨੇ। ਬਾਕੀ ਦੇਖਦੇ ਆ ਅੱਗੇ ਕਿਸ ਤਰੀਕੇ ਨਾਲ ਜਾਂਚ ਹੁੰਦੀ ਆ।
ਇੰਦਰਪ੍ਰੀਤ ਜੀ, ਆਪਾਂ ਲਗਾਤਾਰ ਜਿਹੜੀਆਂ ਉਹ ਆਈਸ ਦੀਆਂ ਖਬਰਾਂ ਦੇਖਦੇ ਆ ਰਹੇ ਹਾਂ। ਹਰ ਰੋਜ਼ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਅਸੀਂ ਵੀਡੀਓਜ਼ ਦੇਖਦੇ ਹਾਂ। ਹੁਣ ਵੀ ਇੱਕ ਗੋਲੀ ਚੱਲਣ ਦੀ ਖਬਰ ਸਾਹਮਣੇ ਆ ਰਹੀ ਆ। ਕੱਲ੍ਹ ਦੇ ਪ੍ਰੋਗਰਾਮ 'ਚ ਵੀ ਆਪਾਂ ਕਾਫੀ ਕੁਝ ਚਰਚਾ ਕੀਤੀ ਸੀਗੀ। ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਬਹੁਤ ਛੋਟੀ ਬੱਚੀ ਨੂੰ, ਜਿਹਦੀ ਉਮਰ ਸ਼ਾਇਦ 5-7 ਸਾਲ ਆ, ਉਸ ਨੂੰ ਡਿਪੋਰਟ ਕਰ ਦਿੱਤਾ ਗਿਆ ਅਮਰੀਕਾ ਤੋਂ, ਜਿਹਦਾ ਜਨਮ ਵੀ ਅਮਰੀਕਾ ਦੇ ਵਿੱਚ ਹੀ ਹੋਇਆ ਸੀਗਾ। ਇਹ ਦੱਸਿਓ ਕੀ ਖਬਰ ਹੈ?
ਜੀ ਬਿਲਕੁਲ ਮਨਦੀਪ ਜੀ, ਅੱਜ ਇਹ ਬੜੀ ਹੈਰਾਨ ਕਰਨ ਵਾਲੀ ਇਸ ਨੂੰ ਖਬਰ ਅਸੀਂ ਕਹਿ ਸਕਦੇ ਹਾਂ ਜੋ ਸਾਹਮਣੇ ਆਈ, ਜਿੱਥੇ ਦੱਸਿਆ ਜਾ ਰਿਹਾ ਵੀ 5 ਸਾਲਾਂ ਦੀ ਜਿਹੜੀ ਬੱਚੀ ਸੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ, ਹੋਂਡੂਰਸ ਭੇਜ ਦਿੱਤਾ ਗਿਆ ਉਸ ਨੂੰ ਡਿਪੋਰਟ ਕਰਕੇ। ਮਾਂ ਦਾ ਕਹਿਣਾ ਹੈ ਕਿ ਉਸ ਬੱਚੀ ਦਾ ਜਨਮ ਇੱਥੇ ਹੋਇਆ, ਉਹ ਯੂਐਸ ਸਿਟੀਜ਼ਨ ਸੀ, ਬਜਾਏ ਇਸ ਦੇ ਉਸ ਨੂੰ ਜਿਹੜਾ ਹੈ ਉਹ ਵਾਪਸ ਭੇਜ ਦਿੱਤਾ ਗਿਆ। ਯਾਦ ਹੋਵੇ ਮਨਦੀਪ ਜੀ, ਪਿਛਲੇ ਦਿਨੀ ਵੀ ਅਸੀਂ 5 ਸਾਲਾ ਬੱਚੇ ਰਾਮੋਸ ਦੀ ਅਸੀਂ ਗੱਲ ਕੀਤੀ ਸੀ, ਜਿਸ ਨੂੰ ਆਈਸ ਅਧਿਕਾਰੀਆਂ ਵੱਲੋਂ ਬੇਟ ਦੀ ਤਰ੍ਹਾਂ ਵਰਤਿਆ ਗਿਆ ਸੀ, ਜਿੱਥੇ ਉਸ ਨੂੰ ਪਿਤਾ ਦੇ ਨਾਲ ਟੈਕਸਸ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਬੜਾ ਕਵਰ ਅਪ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹੁਣ ਕੋਰਟ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਉਹ ਕਹਿੰਦੇ ਵੀ ਇਸ ਬੱਚੇ ਨੂੰ ਜਿਹੜਾ ਉਹ ਤੁਸੀਂ ਡਿਪੋਰਟ ਨਹੀਂ ਕਰ ਸਕਦੇ। ਉਸ ਬੱਚੇ ਨੂੰ ਤਾਂ ਡਿਪੋਰਟ ਨਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ, ਪਰ ਹੁਣ ਇੱਕ ਹੋਰ 5 ਸਾਲਾ ਬੱਚੀ ਜਿਹੜੀ ਹੈ ਅੱਜ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਸੋ ਇਸ ਬੱਚੀ ਦਾ ਨਾਮ ਕੈਸਟੇਲਾਨੋਸ ਦੱਸਿਆ ਜਾ ਰਿਹਾ ਹੈ, ਜੋ ਕਿ ਹੁਣ ਉਸ ਨੂੰ ਵਾਪਸ ਭੇਜ ਦਿੱਤਾ ਗਿਆ। ਟੈਕਸਸ ਦੇ ਨਾਲ ਇਹ ਸੰਬੰਧਿਤ ਦੱਸੀ ਜਾ ਰਹੀ ਸੀ। ਇਸ ਦੀ ਮਾਂ, ਜਿਸ ਦਾ ਨਾਮ ਗੁਆਲਾਲੂਪੇ ਦੱਸਿਆ ਗਿਆ ਹੈ, ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਵੀ ਸਾਲ 2019 ਦੇ ਵਿੱਚ ਉਸ ਦੀ ਮਾਂ ਨੂੰ ਜਿਹੜੇ ਡੈਪੂਟੇਸ਼ਨ ਦੇ ਆਰਡਰ ਸੁਣਾਏ ਗਏ ਸੀ, ਪਰ ਇਹ ਬੱਚੀ, ਇਸ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ। ਸੋ ਜੋ ਕਾਨੂੰਨ ਹੈ ਉਸ ਦੇ ਮੁਤਾਬਕ ਜੇਕਰ ਕਿਸੇ ਵੀ ਬੱਚੇ ਦਾ ਜਨਮ ਅਮਰੀਕਾ ਦੇ ਵਿੱਚ ਹੁੰਦਾ ਹੈ ਤੇ ਉਸ ਨੂੰ ਜਿਹੜੀ ਹੈ ਇੱਥੋਂ ਦੀ ਸਿਟੀਜ਼ਨਸ਼ਿਪ ਜਿਹੜੀ ਹੈ ਉਹ ਮਿਲ ਜਾਂਦੀ ਹੈ। ਇਸੇ ਦੇ ਚੱਲਦਿਆਂ ਇਸ ਬੱਚੀ ਨੂੰ ਵੀ ਸਿਟੀਜ਼ਨਸ਼ਿਪ ਮਿਲੀ ਹੋਈ ਸੀ, ਪਰ ਮਾਂ ਦਾ ਕਹਿਣਾ ਹੈ ਕਿ ਉਹ ਬਾਰ-ਬਾਰ ਦੱਸਦੀ ਰਹੀ ਵੀ ਉਸ ਦੀ ਬੱਚੀ ਇੱਥੋਂ ਦੀ ਹੈ, ਉਸ ਦਾ ਜਨਮ ਇੱਥੇ ਹੋਇਆ ਤੇ ਉਸ ਦੇ ਕੋਲ ਸਿਟੀਜ਼ਨਸ਼ਿਪ ਵੀ ਹੈ, ਪਰ ਬਾਵਜੂਦ ਇਸ ਦੇ ਜਿਹੜਾ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਸੋ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅਦਾਲਤ 'ਚ ਇਹ ਫੈਸਲਾ ਜਾਂ ਮਾਫ ਕਰਨਾ ਇਹ ਮਾਮਲਾ ਜਿਹੜਾ ਪਹੁੰਚਦਾ ਹੈ ਤੇ ਫਿਰ ਕਿਸੇ ਤਰੀਕੇ ਦੇ ਹੁਕਮ ਜ਼ਰੂਰ ਦਿੱਤੇ ਜਾ ਸਕਦੇ ਨੇ। ਹੋ ਸਕਦਾ ਹੈ ਕਿ ਬੱਚੀ ਨੂੰ ਵਾਪਸ ਬੁਲਾਉਣ ਦੇ ਵੀ ਹੁਕਮ ਦਿੱਤੇ ਜਾਣ, ਪਰ ਇਹ ਕਹਿਣਾ ਅਜੇ ਟੂ ਅਰਲੀ ਹੋਏਗਾ। ਇਸ ਨੂੰ ਅਸੀਂ ਨਹੀਂ ਕੋਈ ਵੀ ਆਪਣੇ ਤੌਰ ਦੇ ਉੱਪਰ ਪੇਸ਼ ਕਰ ਸਕਦੇ ਵੀ ਕੋਰਟ ਹੋ ਸਕਦਾ ਹੈ ਅਜਿਹਾ ਹੀ ਕਰੇ, ਕਿਉਂਕਿ ਇਹ ਨਿਰਭਰ ਕਰਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਕਿੱਥੋਂ ਤੱਕ ਪਹੁੰਚਦਾ ਹੈ। ਪਰ ਹੁਣ ਜਦੋਂ ਸੁਰਖੀਆਂ ਦੇ ਵਿੱਚ ਹੈ ਤੇ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਜਿਹੜਾ ਹੈ ਚਰਚਾ ਵੀ ਹੋ ਰਹੀ ਹੈ, ਜਿੱਥੇ ਬਹੁਤ ਸਾਰੇ ਲੋਕ ਆਪਣਾ ਪੱਖ ਰੱਖਦੇ ਹੋਏ ਵੀ ਦਿਖਾਈ ਦੇ ਰਹੇ ਨੇ। ਸੋ ਦੇਖਣਾ ਹੋਏਗਾ ਕਿ ਇਸ ਬੱਚੀ ਦੇ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਅਪਡੇਟ ਸਾਹਮਣੇ ਆਉਂਦੀ ਹੈ। ਪਰ ਮਨਦੀਪ ਜੀ, ਇਹ ਕਾਫੀ ਇਸ ਨੂੰ ਵੱਡੀ ਖਬਰ ਅਸੀਂ ਮੰਨ ਸਕਦੇ ਹਾਂ ਕਿ ਇੱਕ 5 ਸਾਲ ਦੀ ਬੱਚੀ ਜਿਸ ਦਾ ਜਨਮ ਇੱਥੇ ਹੋਇਆ, ਜੋ ਕਿ ਸਿਟੀਜ਼ਨ ਸੀ ਇੱਥੋਂ ਦੀ, ਉਸ ਨੂੰ ਜਿਹੜਾ ਹੈ ਉਹ ਡਿਪੋਰਟ ਕਰ ਦਿੱਤਾ ਗਿਆ। ਇਹ ਕਾਫੀ ਇੱਕ ਵੱਡਾ ਮਾਮਲਾ ਜਿਹੜਾ ਹੈ ਉਸਨੂੰ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਇਹ ਵੀ ਅੱਜ ਜਾਣਕਾਰੀ ਸਾਹਮਣੇ ਆਈ ਵੇ ਐਰੀਜ਼ੋਨਾ ਦੇ ਵਿੱਚ ਵੀ ਜਿਹੜੇ ਆਈਸ ਅਫਸਰ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਦੇ ਕਾਰਨ ਗੋਲੀ ਲੱਗਣ ਤੋਂ ਬਾਅਦ ਇੱਕ ਸ਼ਖਸ ਜਿਹੜਾ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਵੀ ਜੋ ਉਸਦੇ ਉੱਪਰ ਕਈ ਤਰ੍ਹਾਂ ਦੇ ਪਹਿਲਾਂ ਵੀ ਮਾਮਲੇ ਚੱਲ ਰਹੇ ਸੀ। ਪੁਲਿਸ ਵੱਲੋਂ ਇੱਕ ਗੱਡੀ ਜਿਹੜੀ ਰੁਕਵਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦੇ ਵੀ ਜਦੋਂ ਅਜਿਹੀ ਕੋਸ਼ਿਸ਼ ਹੋਈ ਤਾਂ ਬਹੁਤ ਸਾਰੇ ਲੋਕ ਨਿਕਲ ਕੇ ਗੱਡੀ ਚੋਂ ਭੱਜ ਗਏ। ਜਿਸ ਸ਼ਖਸ ਨੂੰ ਗੋਲੀ ਲੱਗੀ ਹੈ ਉਹ ਵੀ ਪੈਰਾਂ ਦੇ ਉੱਪਰ ਭੱਜਿਆ। ਬਾਅਦ ਦੇ ਵਿੱਚ ਉਹ ਕਹਿੰਦੇ ਵੀ ਇਸ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਤੇ ਫਿਰ ਆਈਸ ਅਧਿਕਾਰੀਆਂ ਨੇ ਜਦੋਂ ਗੋਲੀ ਚਲਾਈ ਤੇ ਉਸ ਤੋਂ ਬਾਅਦ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ। ਉਸ ਸੰਬੰਧੀ ਵੀ ਫਿਲਹਾਲ ਜਿਹੜੀ ਡਿਟੇਲ ਦੇ ਵਿੱਚ ਅਜੇ ਅਪਡੇਟ ਆਉਣੀ ਬਾਕੀ ਹੈ। ਸੋ ਇਹ ਅੱਜ ਦਾ ਦਿਨ ਦੋ ਵੱਡੀਆਂ ਹੋਰ ਜਿਹੜੀਆਂ ਆਈਸ ਦੇ ਨਾਲ ਜੁੜੀਆਂ ਜਾਂ immigration ਦੇ ਨਾਲ ਸੰਬੰਧਿਤ ਅਸੀਂ ਕਹਿ ਸਕਦੇ ਹਾਂ, ਜੋ ਇਸ ਵੇਲੇ ਆਪਰੇਸ਼ਨ ਚੱਲ ਰਿਹਾ ਉਸ ਦੌਰਾਨ ਇੱਕ ਵੱਡੀਆਂ ਜਿਹੜੀਆਂ ਅਪਡੇਟਸ ਸਾਹਮਣੇ ਆ ਰਹੀਆਂ ਨੇ।
ਜੀ ਬਿਲਕੁਲ, ਹਰ ਰੋਜ਼ ਕੋਈ ਨਾ ਕੋਈ ਨਵੀਂ ਖਬਰ ਜਿਹੜੀ ਆਈਸ ਨਾਲ ਜੁੜੀ ਹੋਈ ਸਾਹਮਣੇ ਆਉਂਦੀ ਇਸ ਤਰੀਕੇ ਦੀ, ਔਰ ਜੋ ਆਈਸ ਨੂੰ ਟਾਰਗੇਟ ਦਿੱਤਾ ਗਿਆ ਇੱਕ ਵੀ ਹਰ ਰੋਜ਼ ਤੁਸੀਂ ਇੰਨੇ ਬੰਦੇ ਫੜਨੇ ਜਾਂ ਗ੍ਰਿਫਤਾਰ ਕਰਨੇ ਆ, ਸੋ ਉਹ ਵੀ ਇੱਕ ਪ੍ਰੈਸ਼ਰ ਹੈ। ਔਰ ਪਿਛਲੇ ਦਿਨ ਇਹ ਵੀ ਇੱਕ ਖਬਰ ਸਾਹਮਣੇ ਆਈ ਸੀ ਕਿ ਕੁਝ ਇਸ ਤਰੀਕੇ ਦੇ ਲੋਕ ਵੀ ਆਈਸ ਦੇ ਵਿੱਚ ਭਰਤੀ ਕੀਤੇ ਗਏ ਨੇ ਜੋ ਕਾਫੀ ਰਾਈਟ ਵਿੰਗ ਸੋਚ ਦੇ ਜਿਹੜੇ ਸਮਰਥਕ ਨੇ। ਸੋ ਕਿਤੇ ਨਾ ਕਿਤੇ ਕਾਫੀ ਕੁਝ ਦੇਖਣ ਸੁਣਨ ਨੂੰ ਇਸ ਵਕਤ ਮਿਲ ਰਿਹਾ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਹੁਣ ਅਸੀਂ ਗੱਲਬਾਤ ਕਰ ਲੈਂਦੇ ਹਾਂ ਜੋ donald trump ਤੇ mark carney ਦੀ ਆਪਸ ਦੇ ਵਿੱਚ ਮੁਲਾਕਾਤ ਹੋਈ ਹੈ। ਹਾਲਾਂਕਿ ਪਿਛਲੇ ਦਿਨਾਂ ਤੋਂ ਮਾਹੌਲ ਅਸੀਂ ਦੇਖਿਆ ਵੀ ਕਾਫੀ ਗਰਮਾਇਆ ਰਿਹਾ। donald trump ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ, ਜਿਸ ਤਰ੍ਹਾਂ ਦੀਆਂ ਉਹਨਾਂ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਇਸ ਦਰਮਿਆਨ ਦੋਹਾਂ ਲੀਡਰਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੋਣੀ ਕਾਫੀ ਅਹਿਮ ਮੰਨੀ ਜਾ ਸਕਦੀ ਹੈ। ਜਦੋਂ ਹੁਣ ਮੀਟਿੰਗ ਹੋਈ ਤੇ ਉਸ ਦੇ ਵਿੱਚ ਕਿਹੜੀਆਂ ਗੱਲਾਂ ਵਿਚਾਰੀਆਂ ਗਈਆਂ?
ਜੀ ਬਿਲਕੁਲ, ਜਦੋਂ ਪਿਛਲੇ ਦਿਨੀ ਟਰੰਪ ਬਿਆਨ ਦੇ ਰਹੇ ਸੀ canada ਬਾਰੇ ਵੀ ਚੀਨ canada ਨੂੰ ਖਾ ਜਾਵੇਗਾ ਤੇ ਅਸੀਂ 100% ਟੈਰਿਫ ਜਿਹੜਾ ਉਹ canada ਤੇ ਲਾ ਦੇਣਾ, ਤਾਂ ਮੈਨੂੰ ਇਹ ਲੱਗਦਾ ਸੀ ਵੀ ਲੈ ਵੀ ਹੁਣ ਲੱਗਦਾ ਕਈ ਮਹੀਨੇ ਜਿਹੜਾ ਉਹ ਟਰੰਪ ਤੇ mark carney ਦੀ ਗੱਲਬਾਤ ਨਹੀਂ ਹੋਣੀ। ਪਰ ਜਿਹੜੀ ਇਹ ਗੱਲਬਾਤ ਕੱਲ੍ਹ ਹੀ ਹੋ ਗਈ ਇੰਦਰਪ੍ਰੀਤ ਜੀ, ਸੋਮਵਾਰ ਹੀ ਜਿਹੜੀ ਉਹ ਫੋਨ ਤੇ ਗੱਲਬਾਤ ਹੋ ਗਈ ਤੇ ਅਲੱਗ ਗੱਲਬਾਤ ਵੀ ਲਗਭਗ ਅੱਧਾ ਘੰਟਾ ਜਿਹੜੀ ਉਹ ਚੱਲੀ ਆ donald trump ਤੇ mark carney ਦੇ ਵਿਚਕਾਰ। ਸੋ ਜਿਹਦੇ ਵਿੱਚ mark carney ਨੇ ਅੱਜ ਇਹ ਦੱਸਿਆ ਕਿ ਇਸ ਦੇ ਵਿੱਚ ਜਿਹੜੀ ਆ ਉਹ ਕਾਫੀ ਗੱਲਾਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਇੱਕ ਚਰਚਾ ਇਹ ਚੱਲ ਰਹੀ ਸੀ ਕਿ ਜਿਹੜਾ ਸਵਿਟਜ਼ਰਲੈਂਡ ਦੇ ਵਿੱਚ ਜਿਹੜਾ ਆ ਵਰਲਡ ਇਕਨੋਮਿਕ ਫੋਰਮ ਦੀ ਸਟੇਜ ਤੇ mark carney ਬਿਆਨ ਦੇ ਕੇ ਆਏ ਸੀਗੇ, ਉਸ ਬਿਆਨ ਤੋਂ mark carney ਪਿੱਛੇ ਹਟ ਗਏ ਨੇ। ਜਿਹੜੇ ਟਰੰਪ ਪ੍ਰਸ਼ਾਸਨ ਨਾਲ ਸੰਬੰਧਿਤ ਕੁਝ ਅਧਿਕਾਰੀ ਆ ਉਹ ਇਸ ਤਰੀਕੇ ਦੀਆਂ ਖਬਰਾਂ ਫੈਲਾ ਰਹੇ ਸੀ, ਪਰ mark carney ਨੇ ਕਿਹਾ ਕਿ ਉਹ ਆਪਣੀ ਸਪੀਚ ਤੇ ਜਿਹੜਾ ਜੋ ਵੀ ਉਹਨਾਂ ਨੇ ਕਿਹਾ ਆਪਣੇ ਇੱਕ ਇੱਕ ਸ਼ਬਦ ਤੇ ਡਟੇ ਹੋਏ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਟਰੰਪ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਉਹ ਸਾਰਾ ਕੁਝ ਐਕਸਪਲੇਨ ਕੀਤਾ ਕਿ ਉਸ ਸਪੀਚ ਦੇ ਵਿੱਚ ਉਹਨਾਂ ਨੇ ਕੀ ਕਿਹਾ ਸੀ। ਇਹਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਅਸੀਂ ਚੀਨ ਨਾਲ ਡੀਲ ਕੀਤੀ ਹੈ ਉਹਦੇ ਸੰਬੰਧੀ ਵੀ ਜਿਹੜੀ ਸੀ ਉਹ ਸਾਰੀ ਜਾਣਕਾਰੀ ਟਰੰਪ ਨੂੰ ਦਿੱਤੀ ਗਈ ਆ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਟਰੰਪ ਨੂੰ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ canada 12 ਹੋਰ ਮੁਲਕਾਂ ਨਾਲ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜਿਹੜੀਆਂ ਟ੍ਰੇਡ ਡੀਲ ਜਿਹੜੀਆਂ ਉਹ ਸਾਈਨ ਕਰਨ ਜਾ ਰਿਹਾ। ਤੇ ਇਹਦੇ ਵਿੱਚੋਂ ਇੱਕ ਮੁਲਕ ਇੰਦਰਪ੍ਰੀਤ ਜੀ, ਹਾਲਾਂਕਿ ਉਸ ਖਬਰ ਵਿੱਚ ਨਹੀਂ ਲਿਖਿਆ, ਪਰ ਇਹ ਲੱਗ ਰਿਹਾ ਕਿ ਉਹਨਾਂ ਵਿੱਚੋਂ ਇੱਕ ਮੁਲਕ ਜਿਹੜਾ ਉਹ ਭਾਰਤ ਵੀ ਹੋ ਸਕਦਾ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਸ਼ਾਇਦ ਮਾਰਚ ਵਿੱਚ canada ਦੇ ਪ੍ਰਧਾਨ ਮੰਤਰੀ mark carney ਜਿਹੜੇ ਉਹ ਭਾਰਤ ਦੌਰੇ ਤੇ ਜਾ ਸਕਦੇ ਨੇ। ਸੋ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੇ ਇਸ ਸਾਲ ਜਿਹੜਾ ਇੱਕ ਰਿਵਿਊ ਹੋਣਾ ਆ ਕੁਸਮਾ ਡੀਲ ਜਿਹੜੀ ਆ, ਖਾਸ ਤੌਰ ਤੇ ਅਮਰੀਕਾ, ਮੈਕਸੀਕੋ ਤੇ canada ਦੇ ਵਿਚਕਾਰ ਜਿਹੜੀ ਫ੍ਰੀ ਟ੍ਰੇਡ ਡੀਲ ਆ, ਉਹ ਵੀ ਰਿਵਿਊ ਹੋਣੀ, ਉਹਨੂੰ ਲੈ ਕੇ canada ਕਿਸ ਤਰੀਕੇ ਨਾਲ ਤਿਆਰ ਆ, ਉਹਦੇ ਸੰਬੰਧੀ ਗੱਲਬਾਤ ਚੱਲ ਰਹੀ ਹੈ। ਤੇ ਇਹ ਵੀ mark carney ਨੇ ਕਿਹਾ ਵੀ ਅਸੀਂ ਇਹ ਵੀ ਦੱਸਿਆ ਵੀ ਜਿਹੜੀਆਂ ਨਵੀਆਂ ਇਸ ਵਕਤ ਨੀਤੀਆਂ ਜੋ ਨਵੀਂ ਦਿਸ਼ਾ ਦੇਣ ਦੀ ਗੱਲਬਾਤ ਕਰ ਰਿਹਾ ਪੂਰੀ ਦੁਨੀਆ ਨੂੰ ਲੈ ਕੇ ਜਾਂ ਟ੍ਰੇਡ ਨੂੰ ਲੈ ਕੇ, ਕਹਿੰਦੇ ਉਹਦੀ ਸਭ ਤੋਂ ਪਹਿਲਾਂ ਪਛਾਣ ਵੀ ਅਸੀਂ canada ਨੇ ਕੀਤੀ ਸੀ ਤੇ ਉਸ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਸੋ ਲੱਗ ਰਿਹਾ mark carney ਉਹਨਾਂ ਦੀਆਂ ਗੱਲਾਂ ਤੋਂ ਤੇ ਵੀ ਕਾਫੀ ਜਿਹੜਾ ਉਹ ਕਾਫੀ ਸੁਖਾਵੇਂ ਮਾਹੌਲ ਦੇ ਵਿੱਚ ਇਹ ਗੱਲਬਾਤ ਹੋਈ ਆ। ਜਿਸ ਤਰੀਕੇ ਨਾਲ ਘੱਟੋ ਘੱਟ ਬਿਆਨ ਜਿਸ ਤਰੀਕੇ ਕੜੱਤਣ ਦੇ ਆਉਂਦੇ ਨੇ, ਉਸ ਤਰੀਕੇ ਦੇ ਮਾਹੌਲ ਦੇ ਵਿੱਚ ਗੱਲਬਾਤ ਨਹੀਂ ਹੋਈ। ਬਾਕੀ ਇਹ ਹੁਣ ਇਸ ਬਿਆਨ ਨੂੰ ਵੀ ਜਿਹੜਾ ਕੁਝ ਘੰਟੇ ਹੋ ਚੁੱਕੇ ਨੇ ਆਇਆਂ ਨੂੰ, ਤੇ ਉਸ ਤੋਂ ਬਾਅਦ ਟਰੰਪ ਉਹਨਾਂ ਦਾ ਹਾਲੇ ਤੱਕ canada ਤੇ ਕੋਈ ਕਮੈਂਟ ਜਾਂ ਕੋਈ mark carney ਦੀ ਇਸ ਬਿਆਨ ਤੇ ਕਮੈਂਟ ਨਹੀਂ ਆਇਆ। ਇਹਦਾ ਮਤਲਬ ਇਹ ਹੈ ਕਿ ਉਹ ਇਸ ਜਾਣਕਾਰੀ ਨਾਲ ਸਹਿਮਤ ਨੇ। ਬਾਕੀ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਆ। ਪਰ ਇਹ ਜ਼ਰੂਰ ਆ ਕਿ ਇੱਕ ਗੱਲ ਅਸੀਂ ਸਿੱਖ ਲਈ ਆ ਵੀ ਇੱਕਦਮ ਜੇਕਰ ਕੋਈ ਤੱਤਾ ਬਿਆਨ ਕਿਸੇ ਪਾਸੇ ਆਉਂਦਾ ਤਾਂ ਉਹਨੂੰ ਬਹੁਤਾ ਦਿਲ ਤੇ ਲੈਣ ਦੀ ਲੋੜ ਨਹੀਂ, ਕਿਉਂਕਿ ਸਾਨੂੰ ਨਹੀਂ ਪਤਾ ਕਿ ਪਰਦੇ ਪਿੱਛੇ ਹੋਰ ਕੀ ਕੀ ਚੱਲ ਰਿਹਾ ਤੇ ਕਦੋਂ ਇਹ ਜਿਹੜੀ ਕੁੜੱਤਣ ਆ ਮਿਠਾਸ 'ਚ ਬਦਲ ਜਾਣੀ ਆ ਤੇ ਕਦੋਂ ਇਹ ਸਾਰਾ ਕੁਝ ਠੰਡਾ ਹੋ ਜਾਣਾ, ਕਦੋਂ ਗਰਮ ਹੋ ਜਾਣਾ। ਸੋ ਮੈਨੂੰ ਲੱਗਦਾ ਕਿ ਸਾਨੂੰ ਇਹ ਗੱਲ ਸਮਝ ਆ ਗਈ ਆ ਵੀ ਸਹਿਜ ਬਣਾ ਕੇ ਰੱਖਣ ਦੀ ਲੋੜ ਆ।
ਜੀ ਬਿਲਕੁਲ ਮਨਦੀਪ ਜੀ, ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।